ਕਹਿੰਦਾ ਕਿ ਇਹ ਜੋ ਬੰਦੇ ਦਾ ਮਨ ਹੈ, ਬੜਾ ਬੇਈਮਾਨ ਹੈ। ਇਸ ਦਾ ਕੋਈ ਪਤਾ ਨਹੀਂ ਲੱਗਦਾ ਕਿ ਕਦੋਂ ਕਿਸ ਕਰਵਟ ਬੈਠ ਜਾਵੇ। ਕਦੇ ਕੁਛ ਮੰਗਦਾ ਹੈ, ਕਦੇ ਕੁਛ ਮੰਗਦਾ ਹੈ, ਕਦੇ ਕਿਹੋ ਜਿਹੇ ਹਾਲਾਤ ਚਾਹੁੰਦਾ ਹੈ, ਕਦੇ ਕਿਹੋ ਜਿਹੇ ਹਾਲਾਤ ਚਾਹੁੰਦਾ ਹੈ। ਇਸ ਲਈ ਹਮੇਸ਼ਾ ਹੀ ਇਹ ਕਹਿੰਦੇ ਨੇ ਕਿ ਮਨ ਜੀਤ ਜਗ ਜੀਤ, ਜਿਹਨੇ ਮਨ ਜਿੱਤ ਲਿਆ ਉਸਨੇ ਜੱਗ ਜਿੱਤ ਲਿਆ, ਪਰ ਮਨ ਹੀ ਬਹੁਤ ਵੱਡੇ ਵੱਡੇ ਕਾਰੇ ਕਰਵਾ ਦਿੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਪਤਨੀ ਵੱਲੋਂ ਆਪਣੇ ਪਤੀ ਦਾ ਪ੍ਰਾਈਵੇਟ ਪਾਰਟ ਕੱਟ ਦਿੱਤਾ ਜਾਂਦਾ ਹੈ, ਉਸ ਉੱਪਰ ਚਾਕੂਆਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਜਦੋਂ ਫਿਰ ਇਹ ਸਾਰੇ ਹਮਲੇ ਪਿੱਛੇ, ਪ੍ਰਾਈਵੇਟ ਪਾਰਟ ਕੱਟਣ ਪਿੱਛੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawavicky। Video ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਅਮੇਠੀ, ਇੱਥੋਂ ਦੇ ਹਸਪਤਾਲ ਦੇ ਵਿੱਚ ਗੱਲ ਹੈ 10 ਅਗਸਤ 2025 ਦੀ, ਤਕਰੀਬਨ 4, 4:30 ਵਜੇ ਦਾ ਸਮਾਂ ਹੁੰਦਾ ਹੈ। ਇੱਕ ਬੰਦੇ ਨੂੰ ਜ਼ਖਮੀ ਹਾਲਤ ਦੇ ਵਿੱਚ ਲੈ ਕੇ ਆਂਦਾ ਜਾਂਦਾ ਹੈ। ਉਹ ਖੂਨ ਨਾਲ ਲੱਥਪੱਥ ਸੀ ਤੇ ਉਸ ਦਾ ਪ੍ਰਾਈਵੇਟ ਪਾਰਟ ਕੱਟਿਆ ਹੋਇਆ ਸੀ। ਇਹ ਦੇਖ ਕੇ ਸਭ ਹੈਰਾਨ ਹੋ ਜਾਂਦੇ ਆ। ਉਸ ਦਾ ਪ੍ਰਾਈਵੇਟ ਪਾਰਟ ਉਸ ਦੇ ਭਰਾ ਦੇ ਹੱਥ ਦੇ ਵਿੱਚ ਸੀ ਤੇ ਉਹ ਕਹਿ ਰਿਹਾ ਸੀ ਕਿ ਮੇਰੇ ਭਰਾ ਦੀ ਜਾਨ ਬਚਾ ਲਓ, ਮੇਰੇ ਭਰਾ ਨੂੰ ਬਚਾ ਲਓ। ਹੁਣ ਡਾਕਟਰ ਉਸ ਨੂੰ ਦਾਖਲ ਕਰਦੇ ਨੇ, ਉਸ ਦਾ ਟ੍ਰੀਟਮੈਂਟ ਸ਼ੁਰੂ ਕਰਦੇ ਆ, ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਸਭ ਕੁਝ ਕਿਵੇਂ ਹੋਇਆ। ਤਾਂ ਭਰਾ ਦੱਸਦਾ ਕਿ ਇਹ ਜੋ ਬੰਦਾ ਹੈ, ਇਹ ਮੇਰਾ ਭਰਾ ਗਾ, ਇਸ ਦਾ ਨਾਂ ਅੰਸਾਰੀ ਹੈ ਤੇ ਇਹ ਜਗਦੀਸ਼ਪੁਰ ਥਾਣੇ ਦੇ ਅਧੀਨ ਪੈਂਦਾ ਪਿੰਡ ਕੰਚ ਨਾਮ ਦਾ ਰਹਿਣ ਵਾਲਾ ਗਾ। ਇਸ ਦੀ ਪਤਨੀ ਨੇ ਰਾਤ ਤਕਰੀਬਨ 3 ਵਜੇ ਦੇ ਕਰੀਬ ਇਸ ਦਾ ਪ੍ਰਾਈਵੇਟ ਪਾਰਟ ਕੱਟ ਦਿੱਤਾ। ਪਹਿਲਾਂ ਇਹਨਾਂ ਵਿੱਚ ਝਗੜਾ ਹੋਇਆ ਤੇ ਫਿਰ ਰਾਤ ਨੂੰ ਸਾਨੂੰ ਜਦੋਂ ਚੀਕਾਂ ਦੀਆਂ ਆਵਾਜ਼ਾਂ ਸੁਣੀਆਂ ਤਾਂ ਅਸੀਂ ਭੱਜ ਕੇ ਜਦੋਂ ਇਸ ਦੇ ਕਮਰੇ ਦੇ ਵਿੱਚ ਗਏ ਤਾਂ ਅਸੀਂ ਦੇਖਿਆ ਕਿ ਇਹ ਖੂਨ ਨਾਲ ਲੱਥਪੱਥ ਸੀ ਤੇ ਇਸ ਦੀ ਜੋ ਪਤਨੀ ਸੀ ਉਹ ਇੱਥੋਂ ਫਰਾਰ ਹੋ ਗਈ ਸੀ। ਇਹ ਵੀ ਪਤਾ ਲੱਗਿਆ ਕਿ ਜੋ ਇਹ ਪਤਨੀ ਸੀ ਇਹ ਅੰਸਾਰੀ ਦੇ ਦੂਸਰੇ ਵਿਆਹ ਦੀ ਸੀ, ਜਿਸ ਦਾ ਨਾਂ ਨਾਜ਼ਨੀਨ ਬਾਨੋ ਸੀ। ਹੁਣ ਪੁਲਿਸ ਅੰਸਾਰੀ ਦੀ ਪਤਨੀ ਦੀ ਤਲਾਸ਼ ਕਰਦੀ ਹੈ। ਆਖਰ ਪਤਨੀ ਹੱਥ ਆ ਜਾਂਦੀ ਹੈ ਤੇ ਹੁਣ ਪੁਲਿਸ ਜਾਂਚ ਪੜਤਾਲ ਕਰਦੀ ਹੈ। ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਨਾਜ਼ਨੀਨ ਬਾਨੋ ਨੇ ਇਹ ਕਦਮ ਕਿਉਂ ਉਠਾਇਆ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਅੰਸਾਰੀ ਹੁੰਦਾ ਹੈ, ਇਸ ਦਾ 14 ਸਾਲ ਪਹਿਲਾਂ ਵਿਆਹ ਹੁੰਦਾ ਅਯੋਧਿਆ ਦੇ ਵਿੱਚ ਆਰਫਾ ਦੇ ਨਾਲ। ਆਰਫਾ ਬੜੀ ਹੀ ਸੂਝਵਾਨ ਸਿਆਣੀ ਔਰਤ ਸੀ।
ਇਹਨਾਂ ਦੇ ਵਿਆਹ ਨੂੰ 14 ਸਾਲ ਲੰਘ ਜਾਂਦੇ ਆ। ਸਭ ਕੁਝ ਬੜਾ ਵਧੀਆ ਸੀ, ਕੋਈ ਵੀ ਘਾਟ ਨਹੀਂ ਸੀ, ਇਹਨਾਂ ਦੋਨਾਂ ਵਿੱਚ ਬੜਾ ਜ਼ਿਆਦਾ ਪਿਆਰ ਸੀ। ਪਰ 14 ਸਾਲ ਲੰਘਣ ਦੇ ਬਾਵਜੂਦ ਵੀ ਇਹਨਾਂ ਦੇ ਘਰ ਕੋਈ ਸੰਤਾਨ ਨਹੀਂ ਹੁੰਦੀ। ਹੁਣ ਅੰਸਾਰੀ ਨੂੰ ਆਰਫਾ ਕਹਿੰਦੀ ਹੈ ਕਿ ਤੂੰ ਦੂਸਰਾ ਵਿਆਹ ਕਰਵਾ ਲੈ, ਕਿਉਂਕਿ ਤੂੰ ਤਾਂ ਆਪਣਾ ਵੰਸ਼ ਆ ਜੋ ਅੱਗੇ ਵਧਾਉਣਾ, ਇਸ ਕਰਕੇ ਮੈਂ ਤਾਂ ਤੈਨੂੰ ਸੰਤਾਨ ਨਹੀਂ ਦੇ ਸਕਦੀ, ਪਰ ਤੂੰ ਦੂਸਰਾ ਵਿਆਹ ਕਰਵਾ ਲੈ। ਅੰਸਾਰੀ ਅਤੇ ਆਰਫਾ ਦੇ ਵਿੱਚ ਇਸ ਗੱਲ ਨੂੰ ਲੈ ਕੇ ਸਹਿਮਤੀ ਬਣ ਜਾਂਦੀ ਹੈ ਕਿ ਠੀਕ ਹੈ, ਅੰਸਾਰੀ ਦੂਸਰਾ ਵਿਆਹ ਕਰਵਾ ਲਵੇਗਾ। ਹੁਣ ਲੜਕੀ ਦੀ ਤਲਾਸ਼ ਕੀਤੀ ਜਾਂਦੀ ਹੈ ਤਾਂ ਨਾਜ਼ਨੀਨ ਨੂੰ ਦੇਖਿਆ ਜਾਂਦਾ ਹੈ। ਨਾਜ਼ਨੀਨ ਲਗਭਗ 30 ਸਾਲਾਂ ਦੀ ਸੀ, ਘਰੋਂ ਗਰੀਬ ਘਰ ਦੀ ਸੀ, ਇਸ ਲਈ ਇਸ ਦੇ ਮਾਂ-ਬਾਪ ਅੰਸਾਰੀ ਦੇ ਨਾਲ ਇਸ ਦਾ ਵਿਆਹ ਕਰ ਦਿੰਦੇ ਆ। ਹੁਣ ਅੰਸਾਰੀ ਦੇ ਦੋ ਵਿਆਹ ਹੋ ਜਾਂਦੇ ਆ। ਅੰਸਾਰੀ ਦਾ ਜੋ ਇਹ ਵਿਆਹ ਹੋਇਆ ਸੀ, ਇਹ ਮਾਰਚ 2025 ਦੇ ਵਿੱਚ ਹੋਇਆ ਸੀ। ਸਭ ਕੁਝ ਠੀਕ ਸੀ, ਸਭ ਵਧੀਆ ਚੱਲਦਾ, ਪਰ ਥੋੜਾ ਸਮਾਂ ਹੀ ਲੰਘਦਾ। ਉਸ ਤੋਂ ਬਾਅਦ ਜੋ ਨਾਜ਼ਨੀਨ ਹੁੰਦੀ ਹੈ, ਉਸ ਨੂੰ ਲੱਗਦਾ ਹੈ ਕਿ ਜੋ ਅੰਸਾਰੀ ਹੈ ਉਹ ਆਰਫਾ ਨੂੰ ਜ਼ਿਆਦਾ ਪਿਆਰ ਕਰਦਾ ਹੈ, ਮੈਨੂੰ ਘੱਟ ਕਰਦਾ ਹੈ। ਇਸ ਗੱਲ ਤੋਂ ਉਹ ਅੰਸਾਰੀ ਦੇ ਨਾਲ ਝਗੜਾ ਕਰਦੀ ਹੈ। ਤਾਂ ਹੁਣ ਅੰਸਾਰੀ ਕਹਿੰਦਾ ਹੈ ਕਿ ਆਰਫਾ ਜੋ ਆ ਉਹ ਮੇਰੀ ਪਹਿਲੀ ਪਤਨੀ ਹੈ, ਮੇਰਾ ਉਸ ਨਾਲ ਬੜਾ ਪਿਆਰ ਹੈ, ਇਸ ਵਿੱਚ ਕੋਈ ਸ਼ੱਕ ਨਹੀਂ, ਤੇ ਉਸ ਨੇ ਹੀ ਤਾਂ ਮੈਨੂੰ ਕਿਹਾ ਸੀ ਕਿ ਤੂੰ ਦੂਸਰਾ ਵਿਆਹ ਕਰਵਾ ਲੈ, ਜੇ ਆਰਫਾ ਨਾ ਹੁੰਦੀ ਤਾਂ ਤੂੰ ਮੈਨੂੰ ਕਿੱਥੋਂ ਮਿਲਦੀ। ਪਰ ਜੋ ਨਾਜ਼ਨੀਨ ਸੀ ਉਹ ਕਹਿ ਰਹੀ ਸੀ ਕਿ ਤੂੰ ਆਰਫਾ ਤੋਂ ਤਲਾਕ ਲੈ, ਪਰ ਅੰਸਾਰੀ ਕਹਿ ਰਿਹਾ ਸੀ ਕਿ ਮੈਂ ਉਸ ਤੋਂ ਤਲਾਕ ਨਹੀਂ ਲਵਾਂਗਾ। ਇਹਨਾਂ ਦੇ ਵਿੱਚ ਹੁਣ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ, ਝਗੜਾ ਚੱਲ ਪੈਂਦਾ ਹੈ। ਪਰ ਅੰਸਾਰੀ ਕਹਿੰਦਾ ਕਿ ਮੈਂ ਕਿਸੇ ਕੀਮਤ ਤੇ ਵੀ ਆਰਫਾ ਤੋਂ ਤਲਾਕ ਨਹੀਂ ਲਵਾਂਗਾ। ਇਸ ਗੱਲ ਤੋਂ ਗੁੱਸੇ ਹੋ ਕੇ ਨਾਜ਼ਨੀਨ ਬਾਨੋ ਆਪਣੇ ਪੇਕੇ ਚਲੀ ਜਾਂਦੀ ਹੈ, ਉੱਥੇ ਰਹਿਣ ਲੱਗ ਜਾਂਦੀ ਹੈ। ਪਰ 9 ਅਗਸਤ 2025 ਨੂੰ ਨਾਜ਼ਨੀਨ ਬਾਨੋ ਫੇਰ ਅੰਸਾਰੀ ਦੇ ਕੋਲ ਆਉਂਦੀ ਹੈ ਤੇ ਅੰਸਾਰੀ ਦੇ ਨਾਲ ਫੇਰ ਉਹੀ ਗੱਲਾਂ ਕਰਦੀ ਹੈ, ਉਸ ਨੂੰ ਸਮਝਾਉਂਦੀ ਹੈ ਕਿ ਤੂੰ ਆਰਫਾ ਨੂੰ ਤਲਾਕ ਦੇ ਦੇ, ਮੈਂ ਤੇਰੇ ਨਾਲ ਰਹਾਂਗੀ। ਪਰ ਅੰਸਾਰੀ ਕਹਿ ਰਿਹਾ ਸੀ ਕਿ ਮੈਂ ਆਰਫਾ ਨੂੰ ਨਹੀਂ ਛੱਡਾਂਗਾ, ਤੂੰ ਮੇਰੇ ਨਾਲ ਰਹਿਣਾ ਰਹਿ, ਨਹੀਂ ਰਹਿਣਾ ਨਾ ਰਹਿ। ਜਾਣੀ ਇਦਾਂ ਦੀ ਇਹਨਾਂ ਦੀ ਤਕਰਾਰ ਹੁੰਦੀ ਹੈ। ਜੋ ਨਾਜ਼ਨੀਨ ਬਾਨੋ ਸੀ ਉਸ ਦੇ ਇਰਾਦੇ ਨੇਕ ਨਹੀਂ ਸੀ। ਉਹ ਆਪਣੇ ਨਾਲ ਨੀਂਦ ਦੀਆਂ ਗੋਲੀਆਂ ਲੈ ਕੇ ਆਈ ਸੀ ਤੇ ਹੁਣ ਅੰਸਾਰੀ ਦੇ ਨਾਲ ਉਹ ਇੱਥੇ ਕਮਰੇ ਦੇ ਵਿੱਚ ਰਹਿੰਦੀ ਹੈ, ਕਿਉਂਕਿ ਇਹਨਾਂ ਦੇ ਅਲੱਗ-ਅਲੱਗ ਕਮਰੇ ਸੀ। ਭਾਵੇਂ ਇਹ ਅੰਸਾਰੀ ਦੀਆਂ ਦੋਨੋਂ ਪਤਨੀਆਂ ਸੀ, ਪਰ ਦੋਨਾਂ ਨੂੰ ਅਲੱਗ-ਅਲੱਗ ਕਮਰੇ ਦਿੱਤੇ ਹੋਏ ਸੀ ਜਿਨ੍ਹਾਂ ਵਿੱਚ ਇਹ ਰਹਿੰਦੀਆਂ ਸੀ। ਅੰਸਾਰੀ ਹੁਣ ਨਾਜ਼ਨੀਨ ਦੇ ਕਮਰੇ ਦੇ ਵਿੱਚ ਸੀ। ਨਾਜ਼ਨੀਨ ਨੂੰ ਜਦੋਂ ਲੱਗਦਾ ਹੈ ਕਿ ਅੰਸਾਰੀ ਮੇਰੀ ਗੱਲ ਨਹੀਂ ਮੰਨ ਰਿਹਾ, ਮੈਂ ਬਹੁਤ ਸਮਝਾ ਸਮਝਾ ਥੱਕ ਗਈ ਪਰ ਇਹ ਨਹੀਂ ਮੰਨ ਰਿਹਾ, ਤਾਂ ਫਿਰ ਨਾਜ਼ਨੀਨ ਬਾਨੋ ਦੇ ਦਿਮਾਗ ਦੇ ਵਿੱਚ ਸ਼ੈਤਾਨੀ ਆਉਂਦੀ ਹੈ। ਉਹ ਅੰਸਾਰੀ ਨੂੰ ਚਾਹ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਿਆ ਦਿੰਦੀ ਹੈ। ਹੁਣ ਜਦੋਂ ਅੰਸਾਰੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਜਾਂਦਾ ਹੈ, ਤਾਂ ਫਿਰ ਇਹ ਉਸ ਦੇ ਕੱਪੜੇ ਲਾਹੁਣ ਲੱਗਦੀ ਹੈ, ਪਰ ਅੰਸਾਰੀ ਨੂੰ ਥੋੜ੍ਹੀ ਸੁਰਤ ਹੁੰਦੀ ਹੈ। ਉਹ ਇਸ ਨੂੰ ਕਹਿੰਦਾ ਕਿ ਤੂੰ ਕੀ ਕਰ ਰਹੀ ਹੈ? ਤਾਂ ਨਾਜ਼ਨੀਨ ਬਾਨੋ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਸੰਬੰਧ ਬਣਾਉਣੇ ਆ, ਇਸ ਲਈ ਮੈਂ ਤੇਰੇ ਕੱਪੜੇ ਉਤਾਰ ਰਹੀ ਹਾਂ। ਹੁਣ ਅੰਸਾਰੀ ਦੇ ਕੱਪੜੇ ਉਤਾਰ ਦਿੰਦੀ ਹੈ ਤੇ ਉਸ ਤੋਂ ਬਾਅਦ ਇਹ ਚਾਕੂ ਦੇ ਨਾਲ ਸਭ ਤੋਂ ਪਹਿਲਾਂ ਅੰਸਾਰੀ ਦਾ ਪ੍ਰਾਈਵੇਟ ਪਾਰਟ ਕੱਟਦੀ ਹੈ। ਹੁਣ ਉਹ ਚੀਕਾਂ ਮਾਰਦਾ ਤੇ ਉਸ ਤੋਂ ਬਾਅਦ ਨਾਜ਼ਨੀਨ ਉਸ ਉੱਪਰ ਚਾਕੂਆਂ ਦੇ ਨਾਲ ਵਾਰ ਕਰਦੀ ਹੈ। ਇਹ ਜੁਆਇੰਟ ਫੈਮਿਲੀ ਸੀ। ਹੁਣ ਨਾਜ਼ਨੀਨ ਨੂੰ ਲੱਗਦਾ ਕਿ ਜੋ ਨਾਲ ਦੇ ਉਸ ਦੇ ਭਰਾ ਨੇ, ਉਹ ਉੱਠ ਕੇ ਆਉਣਗੇ, ਕਿਉਂਕਿ ਰੌਲਾ ਜ਼ਿਆਦਾ ਪੈ ਗਿਆ। ਤਾਂ ਨਾਜ਼ਨੀਨ ਬਾਨੋ ਇੱਥੋਂ ਭੱਜ ਜਾਂਦੀ ਹੈ। ਪਰਿਵਾਰ ਵਾਲੇ ਉਸ ਦੇ ਪਿੱਛੇ ਭੱਜਦੇ ਆ, ਪਰ ਉਹ ਨਹੀਂ ਫੜੀ ਜਾਂਦੀ। ਤੇ ਇੱਧਰ ਹੁਣ ਪਰਿਵਾਰ ਵਾਲੇ ਅੰਸਾਰੀ ਨੂੰ ਇੱਥੋਂ ਹਸਪਤਾਲ ਲੈ ਕੇ ਜਾਂਦੇ ਨੇ। ਅੰਸਾਰੀ ਦੀ ਹਾਲਤ ਬੜੀ ਹੀ ਗੰਭੀਰ ਹੁੰਦੀ ਹੈ। ਇੱਥੋਂ ਦੇ ਜੋ ਰਾਏਬਰੇਲੀ ਦਾ ਹਸਪਤਾਲ ਸੀ, ਇੱਥੋਂ ਇਸ ਨੂੰ ਰੈਫਰ ਕਰ ਦਿੱਤਾ ਜਾਂਦਾ ਇਸ ਦੀ ਨਾਜ਼ੁਕ ਹਾਲਤ ਦੇਖ ਕੇ ਕਿ ਇਸ ਨੂੰ ਅਮੇਠੀ ਲੈ ਜਾਓ। ਫਿਰ ਅੰਸਾਰੀ ਨੂੰ ਅਮੇਠੀ ਲੈ ਕੇ ਜਾਂਦੇ ਨੇ, ਪਰ ਜੋ ਨਾਜ਼ਨੀਨ ਬਾਨੋ ਸੀ, ਉਹ ਇੱਥੋਂ ਭੱਜ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਛਾਪੇਮਾਰੀ ਕਰਕੇ ਨਾਜ਼ਨੀਨ ਬਾਨੋ ਨੂੰ ਗ੍ਰਿਫਤਾਰ ਕਰ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਜੋ ਅੰਸਾਰੀ ਦੀ ਹਾਲਤ ਆ, ਉਹ ਬੜੀ ਨਾਜ਼ੁਕ ਬਣੀ ਹੋਈ ਹੈ। ਡਾਕਟਰ ਕਹਿ ਰਹੇ ਨੇ ਕਿ ਅੰਸਾਰੀ ਦੀ ਜਾਨ ਵੀ ਜਾ ਸਕਦੀ ਹੈ, ਪਰ ਇੱਥੇ ਸੋਚਣ ਵਾਲੀ ਗੱਲ ਹੈ ਕਿ ਅੰਸਾਰੀ ਜੇ ਬਚ ਜਾਂਦਾ ਹੈ ਤਾਂ ਉਸ ਦਾ ਪ੍ਰਾਈਵੇਟ ਪਾਰਟ ਤਾਂ ਨਾਜ਼ਨੀਨ ਬਾਨੋ ਨੇ ਵੱਢ ਦਿੱਤਾ। ਜੋ ਉਸ ਨੂੰ ਆਪਣੀ ਔਲਾਦ ਦੀ ਚਾਹ ਸੀ, ਉਸ ਨੂੰ ਲੱਗਦਾ ਸੀ ਕਿ ਮੇਰੀ ਵੀ ਸੰਤਾਨ ਹੋਵੇ, ਮੇਰਾ ਵੀ ਵੰਸ਼ ਅੱਗੇ ਵਧੇ, ਉਹ ਜੋ ਉਸ ਦਾ ਸੁਪਨਾ ਸੀ, ਉਹ ਤਾਂ ਨਾਜ਼ਨੀਨ ਬਾਨੋ ਨੇ ਬਿਲਕੁਲ ਖਤਮ ਹੀ ਕਰ ਦਿੱਤਾ, ਕਿਉਂਕਿ ਉਸ ਦਾ ਪ੍ਰਾਈਵੇਟ ਪਾਰਟ ਕੱਟ ਦਿੱਤਾ ਤੇ ਇਸ ਤੋਂ ਬਾਅਦ ਉਹ ਸੰਤਾਨ ਪੈਦਾ ਕਰਨ ਦੇ ਵਿੱਚ ਅਸਮਰਥ ਹੋ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ। ਜੋ ਨਾਜ਼ਨੀਨ ਬਾਨੋ ਹੈ, ਇਸ ਉੱਪਰ ਇਰਾਦਾ ਕਤਲ ਦਾ ਪਰਚਾ ਹੁੰਦਾ ਹੈ ਜਾਂ ਫਿਰ ਜੇ ਅੰਸਾਰੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਸ ਉੱਪਰ ਕਤਲ ਦਾ ਕੇਸ ਚੱਲੇਗਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਜਦੋਂ ਇਹ ਕੇਸ ਅਦਾਲਤ ਦੇ ਵਿੱਚ ਜਾਵੇਗਾ, ਅਦਾਲਤ ਨਾਜ਼ਨੀਨ ਬਾਨੋ ਨੂੰ ਕੀ ਸਜ਼ਾ ਦਿੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਔਰਤ ਵਿਆਹ ਕੇ ਘਰ ਆਉਂਦੀ ਹੈ, ਉਸ ਨੂੰ ਪਤਾ ਸੀ ਕਿ ਅੰਸਾਰੀ ਦੀ ਪਹਿਲਾਂ ਸ਼ਾਦੀ ਹੋਈ ਹੋਈ ਹੈ, ਇਹ ਵਿਆਹਿਆ ਹੋਇਆ, ਫਿਰ ਵੀ ਉਸ ਨਾਲ ਵਿਆਹ ਕਰਵਾਉਂਦੀ ਹੈ। ਪਰ ਵਿਆਹ ਜਦੋਂ ਹੋ ਜਾਂਦਾ ਹੈ, ਉਸ ਤੋਂ ਬਾਅਦ ਉਸ ਨੂੰ ਲੱਗਦਾ ਕਿ ਆਪਣੀ ਪਹਿਲੀ ਪਤਨੀ ਨੂੰ ਛੱਡ ਦੇ। ਜਾਣੀ ਪਹਿਲਾਂ ਉਸ ਦਾ ਮਨ ਕੁਝ ਹੋਰ ਕਹਿ ਰਿਹਾ ਹੁੰਦਾ ਹੈ, ਪਰ ਜਦੋਂ ਉਹ ਚੀਜ਼ ਉਸ ਨੂੰ ਮਿਲ ਜਾਂਦੀ ਹੈ, ਫਿਰ ਉਸ ਨੂੰ ਲੱਗਦਾ ਕਿ ਪਹਿਲੀ ਪਤਨੀ ਨੂੰ ਛੱਡ ਦੇ। ਪਰ ਪਹਿਲੀ ਪਤਨੀ ਨੇ ਤਾਂ ਖੁਦ ਅੰਸਾਰੀ ਨੂੰ ਕਿਹਾ ਸੀ ਕਿ ਤੂੰ ਦੂਸਰਾ ਵਿਆਹ ਕਰਵਾ ਲੈ, ਪਰ ਦੂਸਰੀ ਪਤਨੀ ਨੂੰ ਲੱਗਦਾ ਕਿ ਪਹਿਲੀ ਪਤਨੀ ਨੂੰ ਤਲਾਕ ਦੇ ਦੇ।
ਪਰ ਅੰਸਾਰੀ ਇਸ ਗੱਲ ਨੂੰ ਨਹੀਂ ਮੰਨਿਆ ਤੇ ਉਸ ਉੱਪਰ ਉਸ ਦੀ ਦੂਸਰੀ ਪਤਨੀ ਨੇ ਹਮਲਾ ਕਰ ਦਿੱਤਾ, ਉਸ ਦਾ ਪ੍ਰਾਈਵੇਟ ਪਾਰਟ ਕੱਟ ਦਿੱਤਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।